ਪਰ ਤੁਸੀਂ ਜਿਸ ਤਰੀਕੇ ਨਾਲ ਸ਼ਾਂਤੀਪੂਰਵਕ ਜਿਵੇਂ ਇਹ ਕਿੰਦਾ ਹੈਗਾ ਸਾਰੇ ਦੇਸ਼ ਦੇ ਵਿੱਚ ਬਹੁਤ ਅੱਜ ਅਸੀਂ ਉਚੇਤੇ ਤੌਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਮੰਦੀ ਬਾਰੇ ਪਤਾ ਕਰਨ ਆਏ ਸੀਗੇ ਤੇ ਮੇਰੇ ਨਾਲ ਗਵਰਨਮੈਂਟ ਆਫ ਇੰਡੀਆ ਦੇ ਨੁਮਾਇੰਦੇ ਸ਼੍ਰੀ ਮਹੰਕ ਮੇਸ਼ਰਾ ਜੀ ਇਹਨਾਂ ਨੂੰ ਵਿਸ਼ੇਸ਼ ਤੌਰ ਤੇ ਭੇਜਿਆ ਗਿਆ ਸੀਗਾ ਤੇ ਅਸੀਂ ਡੱਲੇਵਾਲ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਜਿਸ ਤਰੀਕੇ ਦਾ ਤੁਸੀਂ ਸ਼ਾਂਤੀਪੂਰਵਕ ਐਜੀਟੇਸ਼ਨ ਕਰ ਰਹੇ ਹੋ ਲੀਡ ਕਰ ਰਹੇ ਹੋ ਤੋ ਇਸ ਦੀ ਚਾਰੋਂ ਪਾਸੇ ਇਸ ਦੀ ਸ਼ਿਫਟ ਹੋਈ ਹੈ ਤੇ ਸਰਕਾਰ ਨੇ ਵੀ ਇਸ ਦਾ ਸੰਗਿਆਨ ਲਿਆ ਹੈਗਾ ਤੇ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈਗੀ ਕਿ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਦੇ ਮੁਤਾਬਿਕ ਉਹਨਾਂ ਨੇ ਨਿਰਦੇਸ਼ ਦਿੱਤੇ ਹੈਗੇ ਕਿ ਟੱਲੇਵਾਲ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕਨਵਿንስ ਕੀਤਾ ਜਾਵੇ ਕਿ ਇਹਨਾਂ ਦਾ ਫਾਸਟ ਬਗੈਰ ਫੋਰਸ ਯੂਜ਼ ਕੀਤੇ ਉਸ ਨੂੰ ਇਹਨਾਂ ਨੂੰ ਇਮਰਜੈਂਟ ਮੈਡੀਕਲ ਏਡ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ ਜੀ ਸੋ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜੇ ਇਸ ਆंदोलਨ ਨੂੰ ਨੇਪਰੇ ਚੜਾਉਣ ਲਈ ਸਾਨੂੰ ਡੱਲੇਵਾਲ ਸਾਹਿਬ ਦੀ ਬਹੁਤ ਲੋੜ ਹੈ ਇਹਨਾਂ ਦੀ ਸਿਹਤ ਦੀ ਬਹੁਤ ਲੋੜ ਹੈ ਤੇ ਚੀਫ ਮਿਨਿਸਟਰ ਸਾਹਿਬ ਨੇ ਸਪੈਸ਼ਲੀ ਸਨੇਹਾ ਭੇਜਿਆ ਹੈ ਕਿ ਸੀਐਮ ਸਾਹਿਬ ਨੇ ਚੈਨਲਸ ਵੀ ਖੋਲੇ ਹੈਗੇ ਸੈਂਟਰਲ ਗਵਰਨਮੈਂਟ ਨਾਲ ਗੱਲਬਾਤ ਵੀ ਹੋ ਰਹੀ ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਕਿਸਾਨੀ ਜਿਹੜੀ ਜਿਹੜੀ ਡਿਮਾਂਡਾਂ ਹੈਗੀਆਂ ਜਿਹੜੀ ਉਹ ਤੇ ਕਹਿ ਲਓ ਜਿਹੜੇ ਰਾਈਟਫੁਲੀ ਜਿਹੜਾ ਉਸ ਤੇ ਗੱਲਬਾਤ ਹੋਵੇ ਚੈਨਲਸ ਖੁੱਲਣ ਤੇ ਇਹ ਮਸਲਾ ਹੱਲ ਹੋਵੇ ਤੇ ਸਾਡੀ ਡੱਲੇਵਾਲ ਸਾਹਿਬ ਨੂੰ ਉਹਨਾਂ ਦੇ ਸਾਥੀਆਂ ਨੂੰ ਕਿਸਾਨ ਯੂਨੀਅਨ ਨੂੰ ਪੁਰਜ਼ੋਰ ਅਪੀਲ ਅਸੀਂ ਕੀਤੀ ਹੈ ਤੇ ਕਿ ਬੇਸ਼ਕੀਮਤੀ ਜਾਨ ਜਿਹੜੀ ਡੱਲੇਵਾਲ ਸਾਹਿਬ ਦੀ ਹੈ ਉਸ ਨੂੰ ਇੱਥੇ ਮੈਡੀਕਲ ਫੈਸਿਲਿਟੀਆਂ ਵੀ ਮੁਹੱਈਆ ਕਰਾਈ ਗਈਆਂ ਤੇ ਇਹਨਾਂ ਦੇ ਨਾਲ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਜਿਹੜਾ ਹੈਗਾ ਇਹ ਸਾਰੇ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਹੈ ਸਿੰਦਰ ਦੇ ਕਿਹੜੇ ਨੁਮਾਇੰਦੇ ਆਏ ਸੀ ਤੁਹਾਡੇ ਨਾਲ ਇਹ ਨਾਲ ਬੈਠ ਨਾਲ ਬੈਠੇ ਮੈਂ ਬਿਸ਼ਰਾ ਜੀ ਕੀ ਅਹੁਦਾ ਸਰ ਜਾਣ ਸਕਦੇ ਇਹ ਡਾਇਰੈਕਟਰ ਹੈਗੇ ਜੀ ਮਿਨਿਸਟਰੀ ਆਫ ਹੋਮ ਅਫੇਅਰਸ ਕੀ ਡਲੇਵਾਲ ਸਾਹਿਬ ਕੀ ਕਹਿ ਰਹੇ ਨੇ ਜੀ ਡਲੇਵਾਲ ਸਾਹਿਬ ਤੇ ਅਹੀ ਕਹਿ ਰਹੇ ਹੈਗੇ ਕਿ ਜਿਹੜੀ ਸਾਡੀ ਡਿਮਾਂਡ ਹੈਗਾ ਜੀ ਉਸ ਤੇ ਜਿਹੜਾ ਹੈਗਾ ਅੱਗੇ ਫਾਰਵਰਡ ਮੂਵਮੈਂਟ ਕੀਤਾ ਜਾਵੇ ਬਹੁਤ ਕਲਿੰਕ ਹੋ ਸਕਦਾ ਸਰ ਗੱਲਬਾਤ ਅਸੀਂ ਦੇਖੋ ਅਸੀਂ ਜਿਹੜਾ ਇਹਦੇ ਚ ਇੱਕ ਮੈਂਡੇਟ ਸਾਨੂੰ ਸੁਪਰੀਮ ਕੋਰਟ ਦਾ ਦਿੱਤਾ ਗਿਆ ਸੀਗਾ माननीय सुप्रीम कोर्ट ਵੱਲੋਂ ਹਿਦਾਇਤ ਸੀ ਦੇਖੋ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਗੱਲਾਂ ਕਹੀਆਂ ਕਿ ਡੱਲੇਵਾਲ ਸਾਹਿਬ ਸੀਨੀਅਰ ਸਿਟੀਜ਼ਨ ਹੈਗੇ ਡੱਲੇਵਾਲ ਸਾਹਿਬ ਦੇ ਕੁਝ ਹੈਲਥ ਇਸ਼ੂਜ਼ ਹੈਗੇ ਤੇ ਥਰਡਲੀ ਡੱਲੇਵਾਲ ਸਾਹਿਬ ਇੱਕ ਪ੍ਰੋਮਿਨੈਂਟ ਕਿਸਾਨ ਲੀਡਰ ਹੈਗੇ ਜਿਹੜੇ ਇਸ ਇਸ ਕਿਸਾਨੀ ਆंदोलਨ ਨੂੰ ਪੀਸਫੁਲ ਤਰੀਕੇ ਨਾਲ ਜਿਹੜਾ ਲੈ ਕੇ ਜਾ ਸਕਦੇ ਸੋ ਮੈਂ ਸਮਝਦਾ ਕਿ ਮਾਨਯੋਗ ਸੁਪਰੀਮ ਕੋਰਟ ਦੀ ਇਹ ਬਹੁਤ ਮਹੱਤਵਪੂਰਨ ਜਿਹੜੀ ਆਬਜ਼ਰਵੇਸ਼ਨਸ ਹੈਗੀਆਂ ਤੇ ਉਹਨਾਂ ਨੇ ਸਾਨੂੰ ਹਦਾਇਤ ਕੀਤੀ ਹੈਗੀ ਕਿ ਜੇ ਜੇ ਜਿਹੜਾ ਵੀ ਇਮਰਜੈਂਟ ਰਿਕਵਿਜ਼ਿਟ ਮੈਡੀਕਲ ਏਡ ਹੈ ਉਹ ਢੱਲੇਵਾਲ ਸਾਹਿਬ ਨੂੰ ਪ੍ਰੋਵਾਈਡ ਕਰਾਇਆ ਜਾ ਸੋ ਆਪਣੇ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ ਸਾਹਿਬ ਮੈਡੀਕਲ ਅਥਾਰਟिटीज ਨੇ ਇਹਨਾਂ ਨੇ ਉਹ ਐਂਬੂਲੈਂਸਸ ਵੈਲ ਇਕਵਿਪਡ ਜਿਹੜੀਆਂ ਇੱਥੇ ਪ੍ਰੋਵਾਈਡ ਕੀਤੀਆਂ ਤੇ ਅਸੀਂ ਇਹਨਾਂ ਦੇ ਨਾਲ ਤਾਲਮੇਲ ਬਣਾ ਕੇ ਕਿਸਾਨੀ ਆਗੂਆਂ ਨਾਲ ਅਸੀਂ ਗੱਲਬਾਤ ਲਗਾਤਾਰ ਕਰ ਰਹੇ ਹਾਂਗੇ ਤੇ ਸਾਨੂੰ ਆਸ ਹੈ ਕਿ ਅਸੀਂ ਅਸੀਂ ਇੱਕ ਪੋਜ਼ਿਟਿਵ ਆਊਟਕਮ ਤੇ ਪਹੁੰਚਾਂਗੇ। ਛੋਣਾ ਤੋਂ ਬਾਅਦ ਲਗਾਤਾਰ ਡੈਡਲੌਕ ਦੀ ਸਿਚੁਏਸ਼ਨ ਸੀ ਕੋਈ ਮੀਟਿੰਗ ਨਹੀਂ ਹੋਈ ਸੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਅਧਿਕਾਰੀ ਗੱਲਬਾਤ ਕਰਦੇ ਨਜ਼ਰ ਆਏ ਜਦੋਂ ਮੋਦੀ ਸਾਹਿਬ ਦੀ ਹਰਿਆਣਾ ਦੇ ਵਿਜ਼ਿਟ ਸੀ। ਕੀ ਪ੍ਰਪੋਜ਼ਲ ਆਇਆ ਕੋਈ ਕੇਂਦਰ ਦੀ ਤਰਫੋਂ? ਦੇਖੋ ਜੀ ਡੈਡਲੌਕ ਨੂੰ ਖਤਮ ਅਸੀਂ ਅਸੀਂ ਨਿਰੰਤਰ ਕੋ ਅਸੀਂ ਨਿਰੰਤਰ ਪੰਜਾਬ ਸਰਕਾਰ ਦਾ ਬੜਾ ਸਪਸ਼ਟ ਸਟੈਂਡ ਰਿਹਾ ਹੈ ਪੰਜਾਬ ਸਰਕਾਰ ਕਿਸਾਨੀ ਜਿਹੜੀ ਮੰਗਾਂ ਨੂੰ ਜਾਇਜ਼ ਸਮਝਦੀ ਹੈ ਉਹਨਾਂ ਨੇ ਇਸ ਦੀ ਸਪੋਰਟ ਵੀ ਕੀਤੀ ਹੈ। ਸੀਐਮ ਸਾਹਿਬ ਦੇ ਵੀ ਬਿਆਨ ਆਏ ਹੈਗੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਗਾ ਨਿਰੰਤਰ ਜਿਹੜਾ ਸਾਡਾ ਤਾਲਮੇਲ ਕਿਸਾਨੀ ਆਗੂਆਂ ਨਾਲ ਬਣਿਆ ਰਹੇਗਾ ਸਾਡੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਫੈਸਿਲਿਟੀਆਂ ਇਹਨਾਂ ਨੂੰ ਮੁਹੱਈਆ ਕਰਾਈ ਜਾਣ ਕਈ ਵਾਰੀ ਕੁਝ ਕਮੀ ਵੇਸ਼ਾ ਵੀ ਰਹਿ ਜਾਂਦੀ ਹੈ ਬਟ ਅਦਰਵਾਈਜ਼ ਪੰਜਾਬ ਸਰਕਾਰ ਦੀ ਕੋਸ਼ਿਸ਼ ਹੈਗੀ ਕਿ ਕਿਸਾਨੀ ਮੰਗਾਂ ਨੂੰ ਫੈਸਿਲਿਟੇਟ ਕਰਾਇਆ ਜਾਵੇ ਸਰ ਸ੍ਰੀ ਕੁਐਸਚਨ ਤੋਂ ਆਪਾਂ ਗੱਲ ਕਰ ਰਹੇ ਨੇ ਵੀ ਕੱਲਾ ਹਾਲਚਾਲ ਪੁੱਛਣਾ ਹੁੰਦਾ ਜੀ ਗੱਲਬਾਤ ਕੋਈ ਵੀ ਸਿਰੇ ਨਹੀਂ ਲੱਗ ਰਹੀ ਜਿਹੜਾ ਵੀ ਹਾਲਚਾਲ ਕੁਝ ਵੀ ਚਲਾ ਜਾਂਦਾ ਕੀ ਕੋਈ ਸੱਟਾ ਨਿਕਲੇਗਾ ਇਹਨਾਂ ਦੀ ਕੋਈ ਮਦਦ ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਜੀ ਦੇਖੋ ਅਸੀਂ ਕੀ ਅਸੀਂ ਮੈਂ ਹੁਣੇ ਸਾਰੀ ਗੱਲ ਤੁਹਾਨੂੰ ਦੱਸੀ ਹੈ ਤੇ ਮੈਨੂੰ ਆਸ ਹੈ ਕਿ ਕਿ ਕੋਈ ਨਾ ਕੋਈ ਪੋਜ਼ਿਟਿਵ ਆਊਟਕਮ ਦੇਖੂ ਸਰ ਹਿੰਦੀ ਵਿੱਚ ਸਰ ਹਿੰਦੀ ਵਿੱਚ ਹਿੰਦੀ ਵਿੱਚ ਸਰ ਹਿੰਦੀ ਵਿੱਚ ਨਹੀਂ ਇੱਕ ਇੱਕ ਵਾਰੀ ਨਾ ਸੁਣ ਇੱਕ ਵਾਰੀ ਸੁਣ ਲੋ ਜੀ ਅੱਜ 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 ਬੇਟਾ ਇਹ ਹਾਂ ਪੇ ਹਮ میں میرے ساتھی افسر ڈویژنل کمشنر پٹیالہ ڈپٹی کمشنر پٹیالہ ڈی آئی جی رینج اور بھارت سرکار کے نمائندے ایم ایچ اے میں ڈائریکٹر شری مینک مشرا جی تو ہم نے آکے کے یہاں ڈلے وال صاحب کا حال چال پوچھا ہے مانیوگ سپریم کورٹ کے آدیشوں کے مطابق ہم نے انہیں ان سے تالمیل بنا کے ایمرجنٹ میڈیکل ایڈ پروائیڈ کرنے کے لیے انہیں کنونس کیا ہے

رهي گه 170 170